ਹਾਂ ਮੇਰਾ ਨਾਮ ਰਤਨ ਚੰਦ ਹੈ ਤੇ ਮੈਂ ਕਿਤੇ ਪੱਕਾ ਟੇਲਰ ਹਾਂ ਜੀ ਤੇ ਮੇਰੇ ਤਿੰਨ ਬੱਚੇ ਨੇ ਵੱਡੀ ਬੇਟੀ ਨਵਿਆ ਸੋਟੀ ਪੱਲਵੀ ਤੇ ਬੇਟਾ ਵਿਮਨਸੂਰ ਹੈ ਇੱਕ ਛੋਟਾ ਜਿਹਾ ਪਰਿਵਾਰ ਹੈ ਤੇ ਬੱਚੇ ਕਾਫੀ ਮਿਹਨਤ ਕਰਦੇ ਆ ਕਰਦੇ ਆ ਨਾਲ ਸਾਡੀ ਹੈਲਪ ਵੀ ਕਰਾਉਂਦੇ ਆ ਤੇ ਘਰ ਦੇ ਕੰਮਾਂ ਵਿੱਚ ਵੀ ਤੇ ਮੇਰੇ ਆਪਣੇ ਕੰਮ ਵਿੱਚ ਵੀ ਕਰਵਾਉਂਦੇ ਆ ਤੇ ਕਾਫੀ دیر ਰਾਤ ਤੱਕ ਪਰਦੇ ਆ ਤੇ ਮਤਲਬ ਇੱਕ ਆਪਣੇ ਮਾਪਿਆਂ ਪਰ ਕਰਕੇ ਇੱਕ ਚੰਗੇ ਬੱਚੇ ਹੁੰਦਾ ਪ੍ਰੂਫ ਦਿੰਦੇ ਆ ਤੇ ਮੇਨ ਗੱਲ ਹੈ ਕਿ ਉਹ ਆਪਣੀ ਭਰਾਈ ਵੱਲ ਧਿਆਨ ਟਿਕ ਦਿੰਦੇ ਆ ਤੇ ਇਹਦਾ ਮਤਲਬ ਪ੍ਰੂਫ ਤੁਹਾਡੇ ਸਾਹਮਣੇ ਹੈ ਕਿ ਬੱਚਾ ਅੱਜ ਰਾਜੇਪਾਲ ਜੀ ਨਾਲ ਮੁਲਾਕਾਤ ਕਰ ਰਿਹਾ ਹੈ ਉਪਨੀ ਮਿਹਨਤ ਮਿਹਨਤ ਕਰਦੇ ਆ ਦੇਖੋ ਇੱਕ ਵਧੀਆ ਪਰ ਅਲਾਵਾ ਇਹਦੇ ਨਾਲ ਬੱਚੇ ਵੱਧ ਵੱਧ ਮਿਹਨਤ ਕਰਨਗੇ ਤੇ ਕਾਮਯਾਬ ਹੋਣਗੇ ਬੱਚੇ ਕਾਮਯਾਬ ਹੋਣਗੇ ਤੇ ਪਰਿਵਾਰ ਕਾਮਯਾਬ ਹੋਣਗੇ ਤੇ ਇੱਕ ਵਧੀਆ ਪੰਜਾਬ ਦੀ ਉਸਾਰੀ ਹੋਵੇਗੀ ਤੇ ਕਿਉਂਕਿ ਅਗਲੀ ਨੀਵ ਜਿਹੜੀ ਹੈ ਅੱਗੇ ਬੱਚਿਆਂ ਨੇ ਹੀ ਇਸ ਆਪਣੇ ਦੇਸ਼ ਨੂੰ ਜਾਂ ਪੰਜਾਬ ਨੂੰ ਸੰਭਾਲਣਾ ਵਾ ਜੇ ਬੱਚੇ ਵਧੀਆ ਹੋਣਗੇ ਤਾਂ ਮਹੌਲ ਵਧੀਆ ਹੋਊਗਾ ਵਾਤਾਵਰਨ ਵਧੀਆ ਹੋਊਗਾ ਇਸ ਲਾਗਾ ਜੋਗਾ ਮੇਰਾ ਨਾਮ ਪਲਵੀ ਆ ਮੈਂ ਸਰਕਾਰੀ ਸੀਨੀਅਰ ਸਕੈਂਡਰੀ ਸਕੂਲ ਕੰਨੇਆ ਵਿੱਚ ਪੜਦੀ ਆ ਸਾਡੇ ਸਕੂਲ ਦੇ ਪ੍ਰਿੰਸੀਪਲ ਦਾ ਨਾਮ ਰਾਜੀਵ ਮਹਾਜਨ ਹੈਗਾ ਮੈਂ 8ਵੀਂ ਛੇ 600 ਵਿਚੋਂ 592 ਨੰਬਰ ਲੈ ਕੇ ਮੈਰਿਟ ਵਿੱਚ 8ਵਾਂ ਸਥਾਨ ਪ੍ਰਾਪਤ ਕੀਤਾ ਹੈ ਤੇ ਮੈਨੂੰ ਬਹੁਤ ਖੁਸ਼ੀ ਆ ਕਿ ਇੰਨੀ ਮਿਹਨਤ ਤੋਂ ਬਾਅਦ ਮੇਰਾ ਮੈਨੂੰ ਇਹ ਮਕਾਮ ਹਾਸਲ ਹੋਇਆ ਤੇ 16 ਤਰੀਕ ਨੂੰ ਸਾਨੂੰ ਸਾਡੇ ਰਾਜਪਾਲ ਜੀ ਸਨਮਾਨਿਤ ਕਰਨ ਲੱਗੇ ਆ ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਮੈਨੂੰ ਰਾਜਪਾਲ ਜੀ ਸਨਮਾਨਿਤ ਕਰਨਗੇ ਤੇ ਹੁਣ ਮੈਂ 16 ਤਰੀਕ ਨੂੰ ਜਾਣਾ ਉੱਥੇ ਸਾਡੇ ਸਕੂਲ ਵਿੱਚ ਇਕੱਲੀ ਮੈਂ ਹੀ ਆ ਤੇ ਹੋਰ ਬੱਚੇ ਨਹੀਂ ਆ ਸਾਡੇ ਪੂਰੇ ਜ਼ਿਲ੍ਹੇ ਵਿੱਚੋਂ 12 ਬੱਚੇ ਸਿਲੈਕਟ ਹੋਇਆ ਉਹਨਾਂ ਵਿੱਚੋਂ ਇੱਕ ਮੈਂ ਆ ਤੇ ਬੜੀ ਖੁਸ਼ੀ ਹੋਣ ਦੀ ਕਿ ਮੇਰਾ ਨਾਮ ਵੀ ਆਇਆ ਸਾਡੇ ਟੀਚਰਾਂ ਨੇ ਦੱਸਿਆ ਕਿ ਅਸੀਂ ਸਵੇਰੇ 5 ਵਜੇ ਸਕੂਲੇ ਪਹੁੰਚਣਾ ਤੇ ਸਵੇਰ 5 ਜਾਂ 4:30 ਤੱਕ ਅਹੀਂ ਚੱਲਣਾ ਸਕੂਲੇ ਵੀ ਜਦੋਂ ਟਾਈਮ ਮਿਲਦਾ ਉਦੋਂ پڑھਦੇ ਸੀ ਤੇ ਘਰ ਆ ਕੇ ਵੀ ਜਦੋਂ ਘਰ ਦਾ ਕੰਮ ਵਗੈਰਾ ਕਰਕੇ ਜਦੋਂ ਟਾਈਮ ਮਿਲਦਾ ਅਸੀਂ پڑھਦੇ ਸੀ ਜਿੰਨਾ ਟਾਈਮ ਮਿਲਦਾ ਉਹਨਾ ਪੜਿਆ ਕਰੋ ਤੇ ਫੋਨ ਘੱਟ ਚਲਾਇਆ ਕਰੋ ਇੰਸਟਾਗ੍ਰam ਵਗੈਰਾ ਬਸ